ਕੀ ਨਾਮ ਕੀ ਤੁਹਾਡਾ?
ਰਾਜਵਿੰਦਰ ਸਿੰਘ ਭਾਈ।
ਰਾਜਵਿੰਦਰ ਜੀ, ਕੀ ਗੱਲਬਾਤ ਹੋਈ, ਕੀ ਘਟਨਾ?
ਭਾਜੀ, ਗੱਲਬਾਤ ਅਸੀਂ ਕੰਮ ਤੋਂ ਜਾ ਰਹੇ ਸੀਗੇ, ਰੋਟੀ ਖਾਣ ਚੱਲੇ ਸੀਗੇ ਘਰੇ ਤੇ ਰਸਤੇ ਤਿੰਨ ਜਾਣੇ ਪਏ ਨੇ, ਠੀਕ ਆ ਜੀ। ਉਹਨਾਂ ਕੋਲੇ ਪਿਸਤੌਲ ਸੀਗਾ, ਸਾਡੇ ਕੋਲ ਮੋਟਰਸਾਈਕਲ ਉਹਨਾਂ ਸਾਡੇ ਸਿਰ ਤੇ ਰੱਖ ਕੇ ਹਿਸਾਬ ਨਾਲ ਖੋਹ ਕੇ ਲੈ ਕੇ ਗਿਆ ਮੋਟਰਸਾਈਕਲ ਸਾਡੇ ਵਾਲਾ, ਉਹ ਖੋਹ ਕੇ ਤੇ ਨਿਕਲ ਗਏ ਆ। ਹਾਂਜੀ, ਉਹ ਵੀ ਬਾਈਕ ਤੇ ਸੀਗੇ, ਬਾਈਕ ਆਪਦਾ ਸੁੱਟ ਕੇ ਉੱਥੇ ਖੜਾ ਹੋਇਆ ਬਾਈਕ, ਜਿੱਥੇ ਅਸੀਂ ਕੰਮ ਤੇ ਲੱਗੇ ਉੱਥੇ ਖੜਾ ਹੋਇਆ ਬਾਈਕ। ਹਾਂਜੀ, ਡੀਲੈਕਸ ਮੋਟਰਸਾਈਕਲ ਸੀਗਾ ਸਾਡਾ ਬਲੈਕ ਕਲਰ ਦਾ। ਹਾਂਜੀ।
ਭਾਈ, ਕਿੱਥੋਂ ਦਾ ਰਹਿਣ ਵਾਲਾ?
ਆਪਣੇ ਸੋਕੜ ਨਹਿਰ ਦਾ ਭਾਜੀ, ਤੇ ਵੇਲੇ ਨੂੰ ਪਤਾ।
ਮੋਟਰਸਾਈਕਲ
ਇਹ ਜੀ ਅੱਜ ਇੱਥੇ ਅਕਾਲਸਰ ਗੁਰਦੁਆਰਾ ਸਾਹਿਬ ਦੇ ਕੋਲੇ ਅ, ਗੱਡੀ ਤੇ ਅ, ਇਹ ਦੀਪ ਸਿੰਘ, ਜੌਂਟੀ ਕੋਲ, ਅਨਮੋਲ ਸਿੰਘ ਤੇ ਨਾਲ ਉਹਨਾਂ ਦੇ ਜਸਪ੍ਰੀਤ ਕੌਰ, ਇਹ ਗੱਡੀ ਤੇ ਜਾ ਰਹੇ ਸਨ ਤੇ ਅ, ਇਹਨਾਂ ਨੂੰ ਇੱਥੇ ਤਿੰਨ ਮੋਟਰਸਾਈਕਲਾਂ ਤੇ ਛੇ ਨੌਜਵਾਨ ਜੋ ਅਣਪਛਾਤੇ ਆਏ, ਇਹਨਾਂ ਤੇ ਕਾਫੀ ਗੋਲਾਬਾਰੀ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਚਾਰਾਂ ਜੋ ਜ਼ਖਮੀ ਨੇ, ਇਹਨਾਂ ਨੂੰ ਹਸਪਤਾਲ ਵਿਖੇ ਲਿਆਇਆ ਗਿਆ ਵਾ, ਉੱਥੇ ਜੇਰੇ ਇਲਾਜ ਨੇ।
ਸਰ, ਮੌਤ ਕਿੰਨੇ ਕਿੰਨੇ ਦੀ?
ਅਜੇ ਕੁਝ ਕਨਫਰਮ ਨਹੀਂ ਦੱਸ ਸਕਦੇ ਜੀ। ਚਾਰੇ ਜ਼ਖਮੀ ਜ਼ਖਮੀ ਜਿਹੜੇ ਵਿਕਟਮ ਨੇ, ਉਹਨਾਂ ਉਹਨਾਂ ਦਾ ਇਲਾਜ ਹਜੇ ਜੇਰੇ ਇਲਾਜ ਨੇ। ਉਸ ਤੋਂ ਬਾਅਦ ਤੁਹਾਨੂੰ ਕੁਝ ਕਨਫਰਮ ਕਰਕੇ ਦੱਸ ਸਕਦੇ ਹਾਂ, ਅ, ਜਿਵੇਂ ਵੀ ਸਾਨੂੰ ਕੋਈ ਨਿਊਜ਼ ਮਿਲਦੀ ਹੈ। ਇਹ ਜੋ ਜ਼ਖਮੀ ਨੇ, ਉਹਨਾਂ ਨਾਲ ਗੱਲਬਾਤ ਵੀ ਨਹੀਂ ਹੋ ਪਾਈ। ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਵੀ ਕਿਸ ਤਰੀਕੇ ਦਾ ਮਾਮਲਾ ਹੈ ਜੀ।